ਸੋ ਅੱਜ ਜਿਹੜੇ ਮਸਲੇ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਹੜਾ ਹੁਣ ਚੱਲ ਰਿਹਾ ਮਸਲਾ ਪਰਾਲੀ। ਪਰਾਲੀ ਕਿਸਾਨਾਂ ਵਾਸਤੇ ਚੇਤਾਵਨੀ ਆਪਾਂ ਕਹਿ ਸਕਦੇ ਹਾਂ, ਜਾਂ ਦੂਜੇ ਸ਼ਬਦਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਜੇ ਆਪਾਂ ਖੇਤਾਂ ਦੇ ਵਿੱਚ ਖਾਦ ਤਿਆਰ ਕਰਨੀ ਹੈ, ਇੱਕ ਵਰਦਾਨ ਹੈ ਕਿਸਾਨਾਂ ਵਾਸਤੇ। ਸੋ ਜਿਵੇਂ ਹੁਣ ਸੁਪਰੀਮ ਕੋਰਟ ਦੇ ਵੀ ਨਿਰਦੇਸ਼ ਹੈ, ਸਰਕਾਰ ਦੇ ਵੀ ਨਿਰਦੇਸ਼ ਹੈ ਕਿ ਕਿਸਾਨਾਂ ਨੇ ਪਰਾਲੀ ਨੂੰ ਬਿਲਕੁਲ ਵੀ ਅੱਗ ਨਹੀਂ ਲਗਾਉਣੀ ਗੀ। ਸੋ ਉਸ ਵਾਸਤੇ ਜਿਹੜਾ ਕਿਸਾਨਾਂ ਵਾਸਤੇ ਇੱਕ ਚੇਤਾਵਨੀ ਬਣ ਜਾਂਦੀ ਹੈ ਕਿ ਇਹ ਕਿਸਾਨ ਆ ਜਿਹੜੇ ਪਰਾਲੀ ਦਾ ਹੱਲ ਕਿਵੇਂ ਕਰਨ। ਸੋ ਇਹਦਾ ਹੱਲ ਆ ਜਿਹੜਾ ਉਹ ਦੋ ਤਰੀਕਿਆਂ ਨਾਲ ਕੀਤਾ ਜਾ ਸਕਦਾ ਹੈ। ਇੱਕ ਤਰੀਕਾ ਇਹਨੂੰ ਖੇਤ ਦੇ ਵਿੱਚ ਰੱਖ ਕੇ ਆਪਾਂ ਕਿਸੇ ਢੰਗ ਦੇ ਨਾਲ ਇਹਨੂੰ ਖੇਤ ਦੇ ਵਿੱਚ ਮਿਲਾਉਣਾ, ਖੇਤ ਦੇ ਵਿੱਚ ਹੀ ਆਪਾਂ ਪਰਾਲੀ ਨੂੰ ਰੱਖਣਾ। ਦੂਜਾ ਤਰੀਕਾ ਇਹ ਹੈ ਕਿ ਇਹਨੂੰ ਆਪਾਂ ਬੇਲਰ ਦੇ ਨਾਲ ਗੱਠਾਂ ਬਣਾ ਕੇ ਪਰਾਲੀ ਦੀਆਂ ਉਹ ਖੇਤ ਦੇ ਵਿੱਚੋਂ ਬਾਹਰ ਕੱਢ ਦੇਣਾ। ਸੋ ਅਸੀਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਹਰ ਸਾਲ ਗੱਠਾਂ ਬਣਾ ਕੇ ਖੇਤ ਦੇ ਵਿੱਚੋਂ ਪਰਾਲੀ ਨੂੰ ਬਾਹਰ ਨਾ ਕੱਢੋ। ਤੁਸੀਂ 2 ਸਾਲ ਪਰਾਲੀ ਨੂੰ ਖੇਤ ਦੇ ਵਿੱਚ ਰੱਖ ਲਓ, ਤੀਜੇ ਸਾਲ ਉਹਦੀਆਂ ਗੱਠਾਂ ਬਣਾ ਕੇ ਬਾਹਰ ਕੱਢ ਦਿਓ, ਠੀਕ ਹੈ ਜੀ। ਫਿਰ 2 ਸਾਲ ਹੋਰ ਖੇਤ ਦੇ ਵਿੱਚ ਰੱਖ ਲਓ, ਉਹ ਮਿਕਸਿੰਗ ਕਰ ਲਓ, ਤੀਜੇ ਸਾਲ ਉਸ ਖੇਤ ਦੇ ਵਿੱਚੋਂ ਗੱਠਾਂ ਬਣਾ ਕੇ ਬਾਹਰ ਕੱਢ ਦਿਓ। ਜਦੋਂ ਆਪਾਂ ਹਰੇਕ ਸਾਲ ਇੱਕੋ ਖੇਤ ਦੇ ਵਿੱਚੋਂ ਗੱਠਾਂ ਬਣਾ ਕੇ ਪਰਾਲੀ ਸਾਰੀ ਬਾਹਰ ਕੱਢੀ ਜਾਂਦੇ ਹਾਂ ਨਾ, ਉਹ ਇਕੱਲੀ ਪਰਾਲੀ ਬਾਹਰ ਨਹੀਂ ਨਿਕਲਦੀ, ਪਰਾਲੀ ਦੇ ਨਾਲ ਬੜੇ ਵਡਮੁੱਲੇ ਤੱਤ ਆ ਜਿਹੜੇ ਪਰਾਲੀ ਦੇ ਵਿੱਚ ਪਏ, ਉਹ ਵੀ ਖੇਤ ਤੋਂ ਬਾਹਰ ਚਲੇ ਜਾਂਦੇ ਆ। ਬਹੁਤ ਜ਼ਿਆਦਾ ਔਰਗੈਨਿਕ ਮੈਟਰ ਆ ਜਿਹੜਾ, ਜੈਵਿਕ ਮਾਦਾ ਜਿਹੜਾ ਕਿਸੇ ਵੀ ਮੁੱਲ ਤੇ ਨਹੀਂ ਮਿਲਦਾ ਗਾ, ਉਹ ਵੀ ਖੇਤ ਦੇ ਵਿੱਚੋਂ ਬਾਹਰ ਚਲਿਆ ਜਾਂਦਾ। ਸੋ ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਪਰਾਲੀ ਨੂੰ ਖੇਤ ਦੇ ਵਿੱਚ ਹੀ ਰੱਖੀਏ। ਸੋ ਉਹਦੇ ਵਾਸਤੇ ਜਿਹੜੀ ਆਪਣੀ ਅੱਜ ਦੀ ਵੀਡੀਓ ਆਪਾਂ ਸਪੈਸ਼ਲ ਤੌਰ ਤੇ ਜਿਹੜੀ ਇਹ ਕਰ ਰਹੇ ਹਾਂ, ਇਹਦੇ ਵਿੱਚ ਆਪਾਂ ਕਿਸਾਨਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਜੇ ਆਪਾਂ ਪਰਾਲੀ ਨੂੰ ਖੇਤ ਦੇ ਵਿੱਚ ਰੱਖਣਾ, ਸਭ ਤੋਂ ਪਹਿਲਾਂ ਤਾਂ ਜਿਹੜੀ ਪਹਿਲੀ ਰਿਕੁਆਇਰਮੈਂਟ ਉਹ ਇਹ ਹੈ ਕਿ ਜਿਹੜੀ ਆਪਾਂ ਕੰਬਾਈਨ ਆ ਜਿਹਦੇ ਨਾਲ ਆਪਾਂ ਖੇਤ ਦੀ ਵਢਾਈ ਕਰਵਾਉਂਦੇ ਆ, ਉਹਦੇ ਉੱਤੇ SMS ਜ਼ਰੂਰ ਲੱਗਿਆ ਹੋਵੇ। ਜੇ ਉਹਦੇ ਉੱਤੇ SMS ਲੱਗਿਆ ਹੋਊਗਾ ਤਾਂ ਉਹ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕਰ ਦਿੰਦਾ ਪਰਾਲੀ ਨੂੰ, ਫਿਰ ਉਹ ਪਰਾਲੀ ਨੂੰ ਜਿਹੜਾ ਸੰਭਾਲਣਾ ਕੋਈ ਬਹੁਤਾ ਔਖਾ ਨਹੀਂ ਗਾ, ਠੀਕ ਹੈ ਜੀ। ਬਾਕੀ ਜਿਹੜੀ ਆਪਾਂ ਅੱਜ ਤੁਹਾਨੂੰ ਚੀਜ਼ ਵਿਖਾ ਰਹੇ ਹਾਂ, ਪੂਸਾ ਡੀਕੰਪੋਜ਼ਰ, ਆਲਰਾਊਂਡਰ ਪਲੱਸ ਦੇ ਨਾਮ ਤੇ ਆਇਆ, ਵਿਭਾਗ ਕੋਲੇ ਆਇਆ ਇਹ ਪੂਸਾ ਡੀਕੰਪੋਜ਼ਰ ਆ। ਇਹ ਪਹਿਲਾਂ ਵੀ ਆਉਂਦਾ ਸੀਗਾ। ਪਹਿਲਾਂ ਜਿਹੜਾ ਪੂਸਾ ਡੀਕੰਪੋਜ਼ਰ ਆਉਂਦਾ ਸੀਗਾ, ਉਹਨੂੰ ਬਣਾਉਣਾ, ਉਹ ਜਿਵੇਂ ਜਾਗ ਲਾਉਣ ਵਾਸਤੇ ਉਹ ਵਿੱਚ ਗੁੜ ਪਾਉਣਾ ਪੈਂਦਾ ਸੀਗਾ, ਫਿਰ ਉਹਦੇ ਵਿੱਚ ਪਾਣੀ ਪਾ ਕੇ, ਉਹਦੇ ਵਿੱਚ ਡੀਕੰਪੋਜ਼ਰ ਪਾ ਕੇ ਉਹਨੂੰ ਹਿਲਾ ਕੇ ਕਈ ਦਿਨ ਰੱਖਣਾ ਪੈਂਦਾ ਸੀਗਾ, ਉਹ ਤਿਆਰ ਹੁੰਦਾ ਸੀਗਾ। ਉਹ ਤੋਂ ਬਾਅਦ ਫਿਰ ਉਹਦਾ ਸਪਰੇਅ ਹੁੰਦਾ ਸੀਗਾ। ਹੁਣ ਇਹ ਇਹਨਾਂ ਨੇ ਬੜੇ ਆਸਾਨ ਤਰੀਕੇ ਨਾਲ 750 ਗ੍ਰਾਮ ਦੀ ਪੈਕਿੰਗ 'ਚ ਆਉਂਦਾ ਇਹ, 750 ਗ੍ਰਾਮ ਪੈਕਿੰਗ ਦੇ ਵਿੱਚ ਇਹ ਆਪਾਂ 200 ਲੀਟਰ ਪਾਣੀ ਦੇ ਵਿੱਚ ਇਹ ਮਿਕਸ ਕਰਕੇ ਸਿੱਧਾ ਸਪਰੇਅ ਕਰ ਦੇਣਾ ਖੇਤ ਦੇ ਉੱਤੇ। ਵੇਖੋ, ਇਹ ਹੁਣ ਜਿੱਥੇ ਤਾਂ ਆਪਾਂ ਸੁਪਰ SMS ਦੇ ਨਾਲ ਕਟਾਈ ਕੀਤੀ ਹੈ, ਸੁਪਰ SMS fitted combine ਦੇ ਵਿੱਚ, ਉੱਥੇ ਤਾਂ ਤੁਸੀਂ ਸਿੱਧਾ ਸਪਰੇਅ ਕਰਕੇ ਤੇ ਉਹ ਤੋਂ ਬਾਅਦ ਆਪਦਾ ਮਤਲਬ ਸੁਪਰ ਸੀਡਰ ਚਲਾ ਕੇ ਆਪਦੀ ਕਣਕ ਦੀ ਜਿਹੜੀ ਬਿਜਾਈ ਕਰ ਸਕਦੇ ਹੋ। ਪਰ ਜਿੱਥੇ ਪਰਾਲੀ ਜ਼ਿਆਦਾ ਪਈ ਆ, ਆਪਾਂ ਸੁਪਰ SMS ਵਾਲੀ ਕੰਬਾਈਨ ਦੇ ਨਾਲ ਨਹੀਂ ਹਾਰਵੈਸਟਿੰਗ ਕੀਤੀ, ਉੱਥੇ ਸਪਰੇਅ ਇਹਦੀ ਸਿੱਧੀ ਹੋ ਜਾਣੀ ਹੈ, ਪਰ ਉੱਥੇ ਤੁਹਾਨੂੰ ਪਹਿਲਾਂ ਰੋਟਾਵੇਟਰ ਨਾਲ ਜਾਂ MB plough ਨਾਲ ਪਰਾਲੀ ਵਿੱਚ ਮਿਲਾਉਣੀ ਪਊਗੀ ਮਿੱਟੀ ਦੇ। ਉਹ ਤੋਂ ਬਾਅਦ ਜੇ ਲੋੜ ਆ ਤਾਂ ਪਤਲਾ ਜਿਹਾ ਪਾਣੀ ਲਾ ਦਿਓ ਤੁਸੀਂ ਖੇਤ ਨੂੰ, ਠੀਕ ਹੈ ਜੀ, ਪਰਾਲੀ ਦੇ ਵਿੱਚ ਮਿਲ ਜੂਗੀ। ਪਾਣੀ ਲਾ ਕੇ ਤੇ ਜਿਹੜਾ ਇਹ ਬਹੁਤ ਜਲਦੀ ਜਿਹੜਾ ਪਰਾਲੀ ਨੂੰ ਖੇਤ ਦੇ ਵਿੱਚ ਗਾਲ ਦਿੰਦਾ ਹੈ। ਤੁਸੀਂ ਤੁਰੰਤ ਇਹਦੀ ਸਪਰੇਅ ਕਰ ਸਕਦੇ ਹੋ, ਕੋਈ ਸਮੱਸਿਆ ਨਹੀਂ, ਜਦੋਂ ਮਰਜ਼ੀ ਵੀ ਤੁਸੀਂ ਇਹਦੀ ਸਪਰੇਅ ਕਰ ਦਿਓ। ਉਹ ਤੋਂ ਬਾਅਦ 10 ਤੋਂ 12 ਦਿਨ ਤੁਸੀਂ, 15 ਦਿਨ ਤੱਕ ਜੇ ਤੁਸੀਂ ਪਰਾਲੀ ਨੂੰ ਖੇਤ ਦੇ ਵਿੱਚ ਪਈ ਰਹਿਣ ਦਿਓਗੇ, ਠੀਕ ਹੈ ਜੀ, ਨਾਲ ਦੀ ਨਾਲ ਬਿਜਾਈ ਨਾ ਕਰੋ। ਜੇ ਤੁਸੀਂ SMS ਵਾਲੀ ਕੰਬਾਈਨ ਦੇ ਨਾਲ ਵੱਢਿਆ ਝੋਨਾ, ਫਿਰ ਇਹਦੀ ਸਪਰੇਅ ਕਰਕੇ ਭਾਵੇਂ ਨਾਲ ਦੀ ਨਾਲ ਹੀ ਬਿਜਾਈ ਕਰ ਦਿਓ, ਫਿਰ ਕੋਈ ਪ੍ਰੋਬਲਮ ਨਹੀਂ। ਜੇ ਦੂਜੀ ਕੰਬਾਈਨ ਦੇ ਨਾਲ ਆਪਾਂ SMS ਵਾਲੀ ਨਹੀਂ ਕੰਬਾਈਨ, ਲੂਜ਼ ਪਰਾਲੀ ਆਪਣੇ ਖੇਤ ਦੇ ਵਿੱਚ, ਹਾਂਜੀ, ਫਿਰ 10 ਤੋਂ 15 ਦਿਨ ਆਪਣਾ ਪਰਾਲੀ ਖੇਤ ਦੇ ਵਿੱਚ ਪਈ ਰਹਿਣ ਦੇਣੀ ਚਾਹੀਦੀ ਹੈ। ਉਹਦੀ ਮਿਕਸਿੰਗ ਕਰਕੇ ਉਹਨੂੰ ਥੋੜ੍ਹਾ ਜਿਹਾ ਪਾਣੀ ਲਾ ਕੇ ਥੋੜ੍ਹਾ ਟਾਈਮ ਜੇ ਪਰਾਲੀ ਖੇਤ ਦੇ ਵਿੱਚ ਰਹਿ ਜੂਗੀ ਤਾਂ ਉਹ ਚੰਗੀ ਤਰ੍ਹਾਂ ਜਿਹੜਾ ਇਹ ਪਰਾਲੀ ਨੂੰ ਗਾਲ ਦੂਗਾ। ਇਹ 750 ਗ੍ਰਾਮ, ਜਿਵੇਂ ਮੈਂ ਤੁਹਾਨੂੰ ਦੱਸਿਆ, 750 ਗ੍ਰਾਮ ਦੀ ਪੈਕਿੰਗ ਦੇ ਵਿੱਚ ਆਉਂਦਾ। ਇਹ 1 ਏਕੜ ਦੇ ਵਾਸਤੇ ਹੈ। 750 ਗ੍ਰਾਮ ਨੂੰ 200 ਲੀਟਰ ਪਾਣੀ ਦੇ ਵਿੱਚ ਆਪਾਂ ਮਿਕਸ ਕਰਨਾ ਤੇ ਕਿਸੇ ਵੀ ਚੀਜ਼ ਦੇ ਮਦਦ ਦੇ ਨਾਲ ਆਪਾਂ ਉਹਦੀ ਸਪਰੇਅ ਕਰ ਸਕਦੇ ਹਾਂ, ਠੀਕ ਹੈ ਜੀ। ਸਪਰੇਅ ਕਰਕੇ ਉਹ ਤੋਂ ਬਾਅਦ ਬਸ ਆਪਾਂ ਖੇਤ ਨੂੰ ਤਿਆਰ ਕਰਕੇ ਆਪਾਂ ਕਣਕ ਦੀ ਬਿਜਾਈ ਕਰ ਸਕਦੇ ਹਾਂ। ਜੇ SMS fitted combine ਦੇ ਨਾਲ ਆਪਾਂ ਵੱਢਿਆ ਤਾਂ ਨਾਲ ਦੀ ਨਾਲ ਭਾਵੇਂ ਤੁਸੀਂ ਬਿਜਾਈ ਕਰ ਦਿਓ, ਦੂਜੀ ਨਾਲ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਆਪਾਂ 10 ਤੋਂ 12 ਦਿਨ ਖੇਤ ਨੂੰ ਟਾਈਮ ਦੇਣਾ। ਉਹਦੇ ਨਾਲ ਜਿਹੜੀ ਇਹਦੀ ਪੂਰੀ ਪਰਾਲੀ ਹੈ ਜਿਹੜੀ, ਉਹ ਛੇਤੀ ਗਲਣ ਦੇ ਵਿੱਚ ਇਹ ਮਦਦ ਕਰਦਾ। ਬਹੁਤ ਜ਼ਿਆਦਾ ਵਧੀਆ ਪ੍ਰੋਡਕਟ ਹੈ ਇਹ। ਤੁਸੀਂ ਖੇਤੀਬਾੜੀ ਵਿਭਾਗ ਦੇ ਨਾਲ ਤਾਲਮੇਲ ਕਰਕੇ ਇਹਨੂੰ ਲੈ ਸਕਦੇ ਹੋ। ਖੇਤੀਬਾੜੀ ਵਿਭਾਗ ਕੋਲੇ ਇਹਦੇ ਫ੍ਰੀ ਟਰਾਇਲ ਆਏ ਆ। ਕਿਤੇ ਵੀ ਤੁਸੀਂ ਬਲਾਕ ਦਫ਼ਤਰ ਦੇ ਵਿੱਚ ADO ਸਾਹਿਬਾਨ ਨਾਲ ਤਾਲਮੇਲ ਕਰਕੇ, ਜ਼ਿਲ੍ਹਾ ਦਫ਼ਤਰਾਂ ਦੇ ਵਿੱਚ ਤਾਲਮੇਲ ਕਰਕੇ ਇਹਨੂੰ ਪ੍ਰਾਪਤ ਕਰਕੇ ਇਹਦਾ ਵੱਧ ਤੋਂ ਵੱਧ ਜਿਹੜਾ ਲਾਭ ਜਿਹੜਾ ਉਠਾ ਸਕਦੇ ਹੋ। ਇਹਦੇ ਨਾਲ ਹੀ ਮੈਂ ਇੱਕ ਹੋਰ ਬੇਨਤੀ ਕਰਦਾ, ਜਿੱਥੇ ਇਹ ਤਾਂ ਮੈਂ ਦੱਸਤਾ ਤੁਹਾਨੂੰ ਪਰਾਲੀ ਦੇ ਵਾਸਤੇ, ਜਿੱਥੇ ਕਿਤੇ ਆਪਣੇ ਵੈਸੇ ਘਰ ਦੇ ਵਿੱਚ ਸਬਜ਼ੀਆਂ ਦਾ ਵੇਸਟ ਹੁੰਦਾ, ਪੱਤਿਆਂ ਦਾ ਵੇਸਟ ਹੁੰਦਾ, ਹੋਰ ਕੋਈ ਵੀ ਜੈਵਿਕ ਮਾਦੇ ਦਾ ਵੇਸਟ ਆ ਜਾਂ ਘਰੇ ਰੂੜੀ ਪਈ ਆ ਆਪਣੇ, ਉਹਦੇ ਵਿੱਚ ਵੀ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ। ਉਹਦੇ ਵਿੱਚ ਆਪਾਂ ਇਹਨੂੰ ਵਰਤ ਕੇ ਨਾ, ਜਿਵੇਂ ਇੱਥੇ ਆਪਾਂ 200 ਲੀਟਰ ਪਾਣੀ ਲੈਣਾ, ਉੱਥੇ ਆਪਾਂ 100 ਕੁ ਲੀਟਰ ਪਾਣੀ ਦੇ ਵਿੱਚ ਇਹਦਾ ਘੋਲ ਬਣਾ ਕੇ, ਕੋਈ ਵੀ ਆਪਣੇ ਕੋਲੇ ਘਰੇ ਫਾਲਤੂ ਵਸਤੂਆਂ ਆਪਾਂ ਇਕੱਠੀਆਂ ਕਰਦੇ ਹਾਂ, ਰੂੜੀ ਆ ਆਪਣੇ ਕੋਲੇ, ਉਹਦੇ ਵਿੱਚ ਉਹਨੂੰ ਗਿੱਲੀ ਜਿਹੀ ਕਰਕੇ ਨਾ, ਉਹਦੇ ਵਿੱਚ ਇਹਦਾ ਘੋਲ ਪਾ ਦੇਣਾ ਆਪਾਂ। ਉਹਦੇ ਨਾਲ ਆ ਜਿਹੜਾ ਰੂੜੀ ਆਪਣੀ ਬੜਾ ਟਾਈਮ ਲਾ ਦਿੰਦੀ ਹੈ ਤਿਆਰ ਹੋਣ ਵਾਸਤੇ, ਖਾਦ ਬਣਨ ਵਾਸਤੇ, ਇਹ ਤਕਰੀਬਨ ਮਹੀਨੇ ਕੁ ਦੇ ਵਿੱਚ ਇੱਕ ਰੂੜੀ ਦੀ ਖਾਦ ਤਿਆਰ ਕਰ ਦਿੰਦਾ। ਠੀਕ ਹੈ ਜੀ। ਸੋ ਇੱਕ ਬੜਾ ਵਧੀਆ ਇੱਕ ਵਰਦਾਨ ਹੈ। ਕਿਸਾਨ ਵੀਰੋ, ਇਹੋ ਜਿਹੇ ਪ੍ਰੋਡਕਟ ਵਰਤੋ। ਇਹਨਾਂ ਦੀ ਵਰਤੋਂ ਤੋਂ ਬਾਅਦ ਕੀ ਇਹਨਾਂ ਦੇ ਰਿਜ਼ਲਟ ਆਉਂਦੇ ਆ, ਤੁਸੀਂ ਵੀ ਸਾਨੂੰ ਦੱਸੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।